ਕਿਸਾਨ ਆਗੂਆਂ ਨੇ talvirsinghgill ਨੂੰ ਘੇਰਿਆ ਤੇ ਉਹਨਾਂ ਤੋਂ ਸਵਾਲ ਪੁੱਛੇ ਕਿ ਸਾਨੂੰ ਜਿਹੜਾ ਸ਼ੰਭੂ ਜਾਂ ਖਨੌਰੀ ਬਾਰਡਰ ਤੋਂ ਚੱਕਿਆ ਗਿਆ, ਉਹ ਕਿਸ ਦੀ ਮਰਜ਼ੀ ਨਾਲ ਚੱਕਿਆ ਗਿਆ? ਤੁਹਾਨੂੰ ਪਤਾ ਸੀ, ਸਾਡੀ ਜਿਹੜੀ ਸਰਕਾਰ ਹੈ ਪੰਜਾਬ ਸਰਕਾਰ, ਉਸ ਨੂੰ ਪਤਾ ਸੀ ਅਤੇ ਕੇਂਦਰ ਨਾਲ ਮਿਲ ਕੇ ਤੁਸੀਂ ਸਾਡਾ ਜਿਹੜਾ ਧਰਨਾ ਚੱਕਿਆ। ਅਸੀਂ ਕਿਸਾਨ ਆ, ਅਸੀਂ ਕੋਈ ਅੱਤਵਾਦੀ ਨਹੀਂ ਸੀ ਜਿਨ੍ਹਾਂ ਨੂੰ ਤੁਸੀਂ ਪੰਜਾਬ ਸਰਕਾਰ ਨੇ ਜਾਂ ਭਗਵੰਤ ਮਾਨ ਨੇ ਉਹਨਾਂ ਦੀ ਮਰਜ਼ੀ ਨਾਲ ਚੁਕਾਇਆ ਅਤੇ ਜਿਹੜਾ ਕੋਆਪਰੇਟਿਵ ਘਰਾਣੇ ਨੇ ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਖੜ੍ਹੇ ਅਤੇ ਹੁਣ ਜਿਹੜੀਆਂ ਸਾਡੀਆਂ ਟਰਾਲੀਆਂ ਨੇ ਉਹ ਹਜੇ ਤੱਕ ਸਾਨੂੰ ਨਹੀਂ ਮਿਲੀਆਂ, ਜਿਹੜਾ ਸਾਡਾ ਸਮਾਨ ਚੋਰੀ ਹੋਇਆ ਸੀ ਉਹ ਸਾਨੂੰ ਨਹੀਂ ਮਿਲਿਆ ਅਤੇ ਅਸੀਂ ਕਿਸ ਕੋਲ ਜਾਈਏ? ਅਤੇ ਅਸੀਂ ਤੁਹਾਨੂੰ ਘੇਰਨਾ ਹੀ ਘੇਰਨਾ ਹੈ ਕਿਉਂਕਿ ਤੁਹਾਨੂੰ ਹੁਣ ਮਜੀਠੇ ਹਲਕੇ ਦਾ ਇੰਚਾਰਜ ਲਗਾਇਆ ਹੈ। ਸਾਡੀਆਂ ਜਿਹੜੀਆਂ ਟਰਾਲੀਆਂ ਨੇ ਜਾਂ ਸਾਡਾ ਜਿਹੜਾ ਚੋਰੀ ਹੋਇਆ ਸਮਾਨ ਹੈ ਉਹ ਕਿਸ ਪੱਲੇ ਪਾਉਂਗੇ, ਕਿਸ ਖਾਤੇ ਵਿੱਚ ਉਹ ਸਮਾਨ ਪਵੇਗਾ, ਸਾਨੂੰ ਵਾਪਸ ਵੀ ਮਿਲੇਗਾ ਜਾਂ ਨਹੀਂ? ਕੀ ਕਹਿਣਾ ਕਿਸਾਨ ਆਗੂਆਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸਾਨੂੰ ਘਰਾਂ ਦੇ ਵਿੱਚ ਤੁਹਾਡੀ ਪੁਲਿਸ ਆਣ ਕੇ ਜਿਹੜੀ ਆ ਭਗਵੰਤ ਮਾਨ ਸਰਕਾਰ ਦੀ, ਉਹ ਘਰਾਂ 'ਚ ਡਿਟੇਨ ਕਰ ਲੈਂਦੀ ਆ। ਤੁਸੀਂ ਜਿਹੜੀਆਂ ਗੱਲਾਂ ਕਹਿੰਦੇ ਜੇ ਵੀ ਅਸੀਂ ਤੁਹਾਡੇ ਨਾਲ ਲੜਦੇ ਆ, ਇਹ ਕਿੱਥੇ ਖਰੀਆਂ ਉਤਰਦੀਆਂ? ਆ ਮੁਲਾਜ਼ਮ ਬੈਠੇ ਆ ਸਾਡੇ ਘਰ, ਮੁਲਾਜ਼ਮ ਬੈਠੇ ਆ, ਆ ਬੀਬੀਆਂ ਨੇ ਵੀ ਗੱਲ ਕਰਨੀ ਆ, ਕਰ ਲਓ ਜੀ।
ਗੱਲ ਤਾਂ ਕਰਕੇ ਕਰ ਪ੍ਰਧਾਨ ਸਾਹਿਬ ਸਾਡੇ ਫੜੇ ਗਏ ਸੀ, ਕੰਧਾਂ ਟੱਪ ਕੇ ਪੁਲਿਸ ਨੇ ਅਲਮਾਰੀਆਂ ਫੋਲੀਆਂ, ਉਹ ਕਿਉਂ ਫੋਲੀਆਂ ਗਈਆਂ? ਤੁਹਾਡੀ ਸਰਕਾਰ ਦੇ ਵਿੱਚ ਇਹ ਅਲਾਊਡ ਆ?
ਫਿਰ ਐਸਐਚਓ ਨਾ ਵੀ ਮੈਨੂੰ ਕਾਨੂੰਨ
ਇਹ ਜੀ
ਇਹ ਦੱਸੋ, ਮਹਿਤੇ ਦੀ
ਸਿਖਾਉਣੀ ਆ ਤੂੰ।
ਕਿਹੜਾ ਸੱਚ
ਪੁਲਿਸ ਆ, ਮੇਰੇ ਕੋ ਫੋ ਭਾਜੀ ਮੇਰੇ
ਸ਼ਮਸ਼ੇਰ ਦੇ ਨਾਲ ਇੱਕ ਏਐਸਆਈ ਆ ਵਿਕਟਰ,
ਡਿਪਟੀ ਸਾਹਿਬ?
ਘਰ
ਉਹਨੇ ਕਿਹਾ ਵਾ
ਇਹ ਡਿਪਟੀ ਸਾਹਿਬ,
ਮੇਰੇ ਘਰ ਨਾ ਤੇ ਕੈਮਰਾ, ਫੋਨ ਮੇਰੇ ਕੋ ਫੜਿਆ ਗਿਆ, ਫੋਨ ਮੇਰੇ ਕੋ ਫੜ ਲਿਆ।
ਫੋਨ ਵੀ ਜਿਹੜਾ ਜ਼ਬਤ ਕਰ ਲਿਆ।
ਚਲੋ ਆਪਾਂ ਇੱਕ ਗੱਲ ਮੰਨ ਲਈ ਜੇ ਸਰਕਾਰ ਦਾ ਸਾਨੂੰ ਕੋਈ ਮੈਸੇਜ ਆ ਕਿ ਇਹਨਾਂ ਨੂੰ ਆਪਾਂ ਨੂੰ ਘਰਾਂ 'ਚ ਡਿਟੇਨ ਜਾਂਦੇ, ਸਾਡੀਆਂ ਅਲਮਾਰੀਆਂ ਫੋਲ ਕੇ ਗਏ ਐਸਐਚਓ।
ਹਾਂਜੀ, ਇਹ ਦੱਸੋ, ਇਹ ਤੁਹਾਡੀ ਸਰਕਾਰ ਦੇ ਵਿੱਚ ਅਲਾਊਡ ਆ? ਹਾਂਜੀ,
ਕੌਣ?
ਟਰਾਲੀਆਂ ਤਾਂ ਚੋਰੀ ਕੀਤੀਆਂ, ਹੁਣ ਸਾਡੀ ਨੱਗੀ ਚੁੱਕਣਾ ਚਾਹੁੰਦੇ ਆ।
ਤੀਹ ਸਾਲ ਇਹਨਾਂ ਤੀਹ ਸਾਲ ਇਹਨਾਂ ਫੌਜ ਦੀ ਨੌਕਰੀ ਕੀਤੀ ਆ, ਅਸੀਂ ਕੋਈ ਸਮਗਲਰ ਸੀ?
ਆਪਣੇ ਘਰ ਦੀ ਗੱਲ ਕਰਦੇ ਆ ਜੀ।
ਇਹ
ਹਾਂਜੀ ਹਾਂਜੀ, ਸਾਡੇ
ਤੁਹਾਡੇ ਘਰ ਦੀ?
ਹਾਂ,
ਘਰ ਦੀ ਬਿਲਕੁਲ
ਤੁਹਾਡੀਆਂ ਕਿੰਨੀਆਂ ਟਰਾਲੀਆਂ ਚੋਰੀ ਹੋਈਆਂ?
ਐਸਐਚਓ ਸ਼ਮਸ਼ੇਰ ਸਿੰਘ
ਹੈ।
ਤੁਹਾਡੀ ਵੀ ਟਰਾਲੀ ਚੋਰੀ ਹੋਈ ਹੈ?
ਟਰਾਲੀਆਂ
ਤੁਹਾਡੇ ਹਲਕੇ ਦੀਆਂ ਹੀ ਆ।
ਜ਼ਿਲ੍ਹੇ ਦੀਆਂ ਹੀ ਆ ਚਾਰ,
ਘਰ ਦੀ ਗੱਲ
ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਚਾਰ ਟਰਾਲੀਆਂ ਜੀ ਚੋਰੀ ਹੋਈਆਂ, ਅਜੇ ਤੱਕ ਨਹੀਂ ਮਿਲੀਆਂ।
ਭਾਜੀ, ਉੱਥੇ ਟਰਾਲੀਆਂ ਦੀ ਤੇ ਗੱਲ ਹੀ ਕੋਈ ਨੀ, ਸਾਡੇ ਘਰ ਦਾ ਮਸਲਾ ਏ।
ਇੱਕ ਜਨਰੇਟਰ ਚੋਰੀ ਹੋਇਆ।
ਦੋ ਆਪਣੇ ਆ ਵਾ ਇੱਥੇ ਦੀ ਗਈਆਂ, ਇੱਕ ਸ਼ਹਿਣੇ ਵਾਲੀ ਦੀ ਆ
ਚਲੋ ਜੀ, ਮੈਂ ਇੱਕ ਸਵਾਲ ਕਰ ਲਾਂ।
ਹਾਂ,
ਅਬਦਾਲਾ।
ਜੋ ਮੰਤਰੀ ਸਾਹਿਬ, ਸਾਡੀਆਂ ਟਰਾਲੀਆਂ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ, ਦੋ ਤਾਂ ਤੁਹਾਡੇ ਹਲਕੇ ਦੀਆਂ ਹੀ ਆ, ਜਿਹੜਾ ਹਲਕੇ ਦਾ ਇੰਚਾਰਜ ਆ।
ਜੀ। ਮੇਰੇ ਘਰ ਤਾਂ ਨਹੀਂ ਕਦੇ ਭਰਾਵਾ,
ਤੁਸੀਂ ਹੁਣ ਇੱਥੇ ਦੱਸੋ ਸਾਨੂੰ ਔਨ ਕੈਮਰਾ ਵੀ ਉਹ ਦੋਵਾਂ ਟਰਾਲੀਆਂ ਦੀ ਭਰਪਾਈ ਕਰਾਉਂਦੇ ਜੇ?
ਮੈਂ ਨਵੀਆਂ ਬਣਾ ਦੇਣਾ, ਮੈਂ ਤੇ ਕੀ ਕਰ ਸਕਦਾ, ਬਣਵਾ ਦੇਣਾ ਭਰਾ।
ਸਹਿਣੇ ਵਾਲੀ ਬਣਾ ਦੋਗੇ? ਸਹਿਣੇ ਵਾਲੀ ਦੀ ਲੜਕੇ ਦੀ ਵਾਅਦਾ ਕਰਕੇ ਜਾਇਓ।
ਹੈਂ, ਮੈਂ ਬਣਾ ਦੇਣਾ, ਪਰ ਫਿਰ ਮੇਰਾ ਵਾਅਦਾ ਕਰੋ ਮੈਨੂੰ ਘੇਰਿਆ ਨਾ ਕਰੋ ਕਦੇ।
ਨਹੀਂ ਵੇਖੋ ਜੀ, ਤੇ ਵੇਖੋ, ਇੱਕ ਹੁੰਦਾ ਵੀ ਤੁਹਾਡਾ ਪ੍ਰੋਗਰਾਮ ਡਿਸਟਰਬ ਕਰ ਰਹੇ ਆ, ਅਸੀਂ
ਘੇਰਿਆ ਤੁਹਾਨੂੰ ਘੇਰਿਆ ਆਖਿਆ ਕੀ ਆਪਾਂ ਕੀ ਕਿਹਾ ਕਿ ਇੱਕ ਮਿੰਟ
ਨਹੀਂ ਨਹੀਂ ਨਹੀਂ, ਚਲੋ ਇਹ ਵੀ ਖੁਸ਼ੀ ਵਾਲੀ ਗੱਲ ਆ, ਚਾਰ ਭਰਾ ਮੈਨੂੰ ਮਿਲ ਪਏ ਆ।
ਪ੍ਰੋਗਰਾਮ ਨਹੀਂ ਡਿਸਟਰਬ ਕਰ, ਤੁਸੀਂ ਪ੍ਰੋਗਰਾਮ ਕਰੋ।
ਨਹੀਂ, ਇਹ ਘੇਰਿਆ ਨਾ ਨਾ ਸਮਝੋ,
ਆ ਠੀਕ ਆ, ਤੁਸੀਂ
ਸਤਿਕਾਰ ਕਰਦਾ ਤੁਹਾਡਾ।
ਇਹਦਾ ਸਵਾਲ ਆ।
ਇਹ ਸਵਾਲ ਆ ਤੁਹਾਨੂੰ, ਭਗਵੰਤ ਮਾਨ ਜੀ ਨੇ ਆਖਿਆ ਵੀ ਲੀਡਰਾਂ ਨੂੰ ਸਵਾਲ ਕਰਿਆ ਕਰੋ।
ਨਹੀਂ, ਤੁਸੀਂ ਮੈਨੂੰ ਓਦਾਂ ਘਰ ਸੱਦ ਲਿਆ ਕਰੋਗੇ, ਤੈਨੂੰ ਸਵਾਲ ਕਰਨਾ
ਇਹ ਇੱਕ ਜੀ,
ਤਾਂ
ਮੈਂ ਉਸੇ ਵੇਲੇ ਆ ਜਾਇਆ
ਇੱਕ
ਮੈਂ ਕਹਿੰਦਾ ਜੀ
ਚਲੋ ਇੱਕ ਇੱਕ ਗੱਲ ਹੋਰ।
ਮੇਰਾ ਵੀ ਸਵਾਲ ਆ, ਇੱਕ ਮੇਰਾ ਵੀ ਸਵਾਲ ਆ,
ਅਸੀਂ
ਕਰੂੰਗਾ। ਤੁਸੀਂ ਆਪਣੇ ਪਰਿਵਾਰ ਜੇ ਬਾਰਾਂ, ਮੈਂ
ਹਾਂ, ਕਰੋ ਤਾਂ।
ਇੱਕ ਮੇਰਾ ਵੀ ਸਵਾਲ ਆ ਜੀ ਵੀ ਆਪਣੇ ਜਿਹੜੀ ਭਗਵੰਤ ਮਾਨ ਸਰਕਾਰ ਆ, ਕੀ ਉਹਨੂੰ ਆਪ ਨਹੀਂ, ਉਹ ਤਾਂ ਇਕੱਠੇ ਹੀ ਰਹੇ ਆ।
ਤੁਹਾਡਾ, ਤੁਸੀਂ ਮੇਰੇ ਚ ਕੋਈ ਇਸ਼ੂ ਨਹੀਂ। ਹਾਂ, ਤੂੰ ਤੇ ਮੇਰੇ ਨਾਲ ਰਿਹਾ ਅਕਾਲੀ ਦਲ ਚ ਪੁਰਾਣਾ, ਤੂੰ ਮੈਨੂੰ ਕੁਛ ਨਹੀਂ ਪੁੱਛਿਆ।
ਚਲੋ ਸਵਾਲ ਤੇ ਹੁਣ ਕਰਦੇ ਆ ਨਾ, ਨਹੀਂ
ਤੇ ਆਪਾਂ ਦੋਵੇਂ ਤਾਂ ਭਾਈ ਲੜ ਰਹੇ ਪਹਿਲਾਂ।
ਤੁਸੀਂ ਇੱਧਰ ਨੂੰ ਚੱਲ ਗਏ, ਉੱਥੇ ਘਰ ਚੱਲ ਗਿਆ।
ਸਵਾਲ ਤਾਂ ਕਰਦੇ ਹੀ ਆ ਨਾ। ਇਹ ਇੱਕ ਸਵਾਲ ਆ ਵੀ ਭਗਵੰਤ ਮਾਨ ਸਰਕਾਰ ਆ ਜਿਹੜੀ, ਇਹ ਮੰਨ ਲਓ ਇਹਨੂੰ ਆਪਣੇ ਪੰਜਾਬ 'ਚ ਕੋਈ ਇਹੋ ਜਿਹਾ ਲਾਇਕ ਨਹੀਂ ਜਾਪਦਾ ਵੀ ਜਿਹੜੇ ਬਾਹਰ ਦੇ ਚੇਅਰਮੈਨੀਆਂ ਦੂਜੀਆਂ ਸਟੇਟਾਂ ਦੇ ਦੇ ਦਿੰਦੇ ਆ। ਕੀ ਗੱਲ?
ਪੰਜਾਬ ਦੇ ਵਿੱਚ ਕੋਈ
ਮਤਲਬ
ਵੇਖੋ, ਮੈਂ ਮੈਂ
ਬਿਊਰੋਕਰੇਟ ਨਹੀਂ ਵੱਡਾ।
ਕੀ ਇਹ ਤਾਂ ਤੁਹਾਡੇ ਤੇ ਭਰੋਸਾ ਨਹੀਂ ਇਹਨਾਂ ਨੂੰ?
ਮੈਂ ਮੈਂ ਦੱਸ ਮੈਂ ਦੱਸਦਾ, ਮੈਂ ਮੰਨਦਾ ਤੇਰੀ ਗੱਲ।
ਹਾਂਜੀ,
ਵੈਸੇ ਇਹ ਤੁਹਾਡਾ ਕਿਸਾਨੀ ਨਾਲ ਤੇ ਕੋਈ ਕੁਐਸਚਨ ਨਹੀਂ ਗਾ।
ਨਹੀਂ ਕਿਸਾਨੀ ਨਾ ਨਹੀਂ, ਪਰ ਵੇਖੋ ਆਪਣੇ ਹੈਗਾ, ਕਿਉਂ
ਨਹੀਂ, ਕਿਸਾਨੀ ਨਾ ਹੈਗਾ ਜੀ, ਹੈਗਾ
ਨਹੀਂ ਨਹੀਂ, ਇਹ ਇਹਦਾ
ਨਹੀਂ ਹੈਗਾ? ਪੰਜਾਬ
ਜੀ, ਹੈਗਾ,
ਚੇਅਰਮੈਨ ਦਾ
ਦੇ ਨਾਲ ਹੈਗਾ ਨਾ,
ਹੈਗਾ,
ਇਹ ਤਾਂ
ਪੰਜਾਬ ਦੇ
ਹੈਗਾ ਜੀ।
ਸਰਕਾਰ ਦਾ ਵਾ।
ਨਾਲ ਹੈਗਾ। ਨਹੀਂ ਕਿਉਂ ਨਹੀਂ ਉਹਨਾਂ ਨੂੰ ਭਰੋਸਾ
ਨਹੀਂ, ਸਰਕਾਰ ਦਾ ਨਹੀਂ, ਅਸੀਂ
ਹਾਂ,
ਸਾਡੇ ਆਪਣੇ ਤੁਹਾਡੇ ਤੇ ਕਿਉਂ ਨਹੀਂ ਭਰੋਸਾ?
ਅਸੀਂ ਮੰਨਦੇ ਇੱਥੇ ਕਾਹਨ ਸਿੰਘ ਪੰਨੂ ਡੀਸੀ, ਅਸੀਂ ਕਾਹਨ ਸਿੰਘ ਪੰਨੂ ਸੀਗਾ ਇੱਥੇ ਡੀਸੀ, ਵਧੀਆ ਬੰਦਾ ਸੀਗਾ, ਠੀਕ ਹੈ, ਭਾਵੇਂ ਉਹਦੇ ਨਾਲ ਜੋ ਮਰਜ਼ੀ ਉੱਥੇ ਪਹਾੜਾਂ 'ਚ ਵਾਪਰਿਆ, ਠੀਕ ਹੈ ਜੀ, ਉਹਦੀਆਂ ਮਤਲਬ ਵੀ ਚੰਗੇ ਕੰਮ ਕਰਦੇ ਸੀ।
ਨਹੀਂ ਮੈਂ ਮੰਨਦਾ, ਮੈਂ ਵਧੀਆ ਬੰਦਾ, ਬਾਅਦ ਚ ਹੋਇਆ। ਹਾਂ,
ਇੱਥੇ ਚੰਗੇ ਚੰਗੇ ਕੰਮ ਕਰਨ ਵਾਲੇ ਨੂੰ ਇਹੋ ਕੁਝ ਹੀ ਮਿਲਦਾ ਹੁੰਦਾ।
ਨਹੀਂ ਕੀਤੇ ਉਹਨੇ ਕਿਸਾਨਾਂ ਲਈ ਚੰਗੇ ਕੰਮ ਕੀਤੇ।
ਅਸੀਂ ਕਹਿੰਦੇ ਆ ਵੀ ਵੇਖੋ, ਕੋਈ ਬਿਊਰੋਕਰੇਟ ਨਹੀਂ ਪੰਜਾਬ ਦੇ ਵਿੱਚ, ਵੱਡਾ ਅਫਸਰ ਨਹੀਂ ਲੱਗ ਸਕਦਾ। ਜਿਹੜੇ ਸਾਡੇ ਪੋਲੀਟੀਸ਼ੀਅਨ ਆ, ਇਹ ਵੀ ਬਾਹਰੋਂ ਆਣ ਕੇ ਲੱਗਣ। ਸਵਾਲ ਆ ਸੀਗਾ, ਉਹ ਜਦੋਂ ਸਾਡੇ ਪੰਜਾਬ ਦੀ ਧਰਤੀ ਦਾ ਕੋਈ ਬੰਦਾ ਆਊਗਾ ਤੇ ਪੰਜਾਬ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਗੱਲ ਕਰੂਗਾ। ਜਿਹੜਾ ਬੰਦਾ ਬਾਹਰੋਂ ਆ ਗਿਆ, ਉਹਨੂੰ ਸਾਡੇ ਉਹਨੇ ਸਾਡੇ ਪੰਜਾਬ ਚੋਂ ਕੀ ਲੈਣਾ ਜੀ?
ਚਲੋ ਜੇ ਇੱਕ ਦੋ ਬਾਹਰ ਆ ਕੋਈ ਗੁੱਸਾ ਛੱਡੋ, ਬਾਕੀ
ਨਹੀਂ ਇਹ ਨਹੀਂ ਨਾ, ਇਹ ਰੱਖਿਆ ਕਰੋ ਨਾ ਗੱਲ, ਇਹ ਤਾਂ ਤੁਸੀਂ ਰੱਖਣੀ ਆ।
ਨਹੀਂ, ਇੱਕ ਦੋ ਇੱਕ ਦੋ ਨਹੀਂ, ਇੱਕ ਦੋ ਨਹੀਂ ਗਾ ਜੀ, ਇਹ ਨਹੀਂ ਗਾ ਜੀ,
ਇੱਕ ਮਿੰਟ ਜੀ,
ਬਾਕੀ ਸਾਰੇ ਪੰਜਾਬ ਦੇ।
ਇਹ ਨਹੀਂ।
ਇੱਕ ਮਿੰਟ ਜੀ,
ਇਹ ਗੱਲ ਸੁਣੋ,
ਹਾਂਜੀ,
ਇੱਕ ਮਿੰਟ ਮੇਰੀ ਸੁਣ ਲਿਓ ਹੁਣ।
ਜੇ ਤੁਹਾਨੂੰ ਇੰਨੇ ਪੰਜਾਬ ਦੇ ਤੇ ਬਾਹਰ ਦੋਵਾਂ ਤੇ ਕੋਈ ਨਾ ਗੁੱਸਾ ਕਰੀ ਜਾਵੇ।
ਨਹੀਂ ਨਹੀਂ
ਸਰ ਮੇਰੀ ਗੱਲ ਸੁਣ ਲਿਓ,
ਨਹੀਂ ਉਹ ਦੋ ਹੀ ਚਲਾਉਂਦੇ ਆ ਨਾ
ਕਰਨਾ ਪੈਣਾ ਜੀ,
ਮੈਨੂੰ ਇੱਕ
ਜ਼ਿਆਦਾ ਕੰਮ।
ਕਰਨਾ ਪੈਣਾ।
ਸਵਾਲ ਕਰ ਲੈਣ ਦਿਓ।
ਉਹ ਐਕਚੁਅਲੀ ਇਹ ਸਾਰੀਆਂ ਪਾਰਟੀਆਂ, ਮੈਂ ਨਹੀਂ ਨਹੀਂ ਵਿੱਚ ਵਿੱਚ ਪਤਾ ਕੀ ਆਪਾਂ ਜਦੋਂ ਵੇਖੋ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਡਿਪਟੀ ਸਾਹਿਬ, ਜਿਹੜੇ ਅਕਾਲੀ ਦਲ ਦੀ ਸਰਕਾਰ ਸੀਗੀ, ਜਦੋਂ ਅਕਾਲੀ ਦਲ ਦੀ, ਆਪਾਂ ਵੀ ਤੇ ਦਿੱਲੀ ਜਾ ਕੇ ਕਮੇਟੀ ਬਣਾ ਲਈ, ਉਦੋਂ ਆਪਾਂ ਸਾਰੇ ਕਹਿੰਦੇ ਆ ਬੱਲੇ ਬੱਲੇ ਆਪਣਾ ਅਕਾਲੀ ਦਲ ਕਬਜ਼ਾ ਕਰਕੇ, ਉਦੋਂ ਆਪਾਂ ਸਾਰੇ ਪੰਜਾਬੀ ਹਾਂ ਸਰ ਪੰਜਾਬ ਵੱਲੋਂ।
ਜੇ ਅਸੀਂ ਹੁਣ ਤੁਹਾਨੂੰ ਸਵਾਲ ਜਵਾਬ ਕਰਦੇ ਆ, ਮੈਂ ਕਿਹਾ ਇੱਕ ਹੀ ਮਿੰਟ ਲਵਾਂਗਾ, ਇੱਕ ਹੀ ਮਿੰਟ ਬਸ, ਤਾਂ ਇੱਕ ਮਿੰਟ
ਤੇ ਜੇ ਯਾਰ ਉਹਨਾਂ ਦੀ ਸਰਕਾਰ ਇੱਕ ਦੋ ਬਣ ਗਏ ਤੇ ਕਿਹੜੀ ਆਖਰ ਹੈਗੀ? ਆਪਾਂ ਵੀ ਤਾਂ ਦਿੱਲੀ ਜਾ ਕੇ ਸ਼੍ਰੋਮਣੀ ਕਮੇਟੀ ਬਣਾਈ ਲਈ ਨਾ, ਤੇ ਮਤਲਬ ਸਾਡੀ ਜੇ ਕਦੋਂ ਬਣ ਗਏ ਤੇ ਤੁਹਾਡੇ ਭਰਾ ਵਾ, ਅਸੀਂ ਫਿਰ ਮਾਰ ਦੇਣਾ ਸੀ ਸਾਨੂੰ।
ਨਹੀਂ ਉਹਨਾਂ ਦੀ ਨਹੀਂ ਨਾ, ਹੁਣ ਤੁਹਾਡੀ ਸਰਕਾਰ ਆ, ਹੁਣ ਉਹਨਾਂ ਦੀ ਨਾ ਕਹੋ, ਤੁਹਾਡੀ ਸਰਕਾਰ ਆ। ਫਿਰ ਬਾਹਰੋਂ ਨਾ ਨਾ ਲਿਆਓ, ਤੁਸੀਂ ਸੰਭਾਲੋ ਉਹਨੂੰ,
ਬਗਾ, ਇੱਕ ਮਿੰਟ,
ਸਰਕਾਰ ਕੋਈ ਸਰਕਾਰ ਕੋਈ ਵੀ ਆ ਜੇ ਜੀ, ਅਸੀਂ ਤੇ ਸਰਕਾਰ ਦੇ ਸਾਹਮਣੇ ਮੁੱਦੇ ਪੁੱਟ ਕਰਦੇ ਰਹਿਣਾ ਵੀ
ਬਾਹਰੋਂ ਨਾ ਲਿਆਓ।
ਬਿਲਕੁਲ ਵੀਰ ਜੀ।
ਆਹ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਡੈਮੇਜ ਕਰ ਰਹੀਆਂ, ਠੀਕ ਹੈ ਜੀ।
ਨਹੀਂ ਚਲੋ ਚੰਗੀ ਗੱਲ, ਸਾਡੇ ਵੀ ਧਿਆਨ ਚ ਆਉਂਦੀਆਂ ਰਹਿਣਗੀਆਂ ਗੱਲਾਂ, ਕਿਸੇ ਵੇਲੇ ਅਸੀਂ ਵੀ ਬਿਜੀ ਹੁੰਦੇ, ਨਹੀਂ ਧਿਆਨ ਚ ਆਉਂਦੀਆਂ ਗੱਲਾਂ।
ਤੇ ਚਲੋ ਚੰਗੀ, ਹਾਂ ਕਰ ਲਓ।
ਇੱਕ ਮਿੰਟ ਮੈਂ ਕਰ ਲਾਂ ਹੁਣ। ਅੱਛਾ ਜੀ, ਹੁਣ ਸਵਾਲ ਇਹ ਆ ਵੀ ਜਦੋਂ ਅਸੀਂ ਤੁਹਾਨੂੰ ਹੁਣ ਸਵਾਲ ਜਵਾਬ ਕੀਤੇ ਆ, ਕੋਈ ਨਹੀਂ ਪਿਆ ਦਿੰਦੇ ਆ, ਲਾਓ ਠੰਡਾ ਪਿਆ ਦਿਓ।
ਹੁਣ ਪਾਣੀ ਪੂਣੀ ਪਿਆ ਦਿਓ, ਕੋਈ ਸਵਾਲ ਹੀ ਕਰੀ ਜਾਣੇ ਜੇ, ਪਾਣੀ ਪਿਆ ਦਿਓ ਇੱਥੇ ਤੋਂ।
ਮੇਰਾ ਇਹ ਸਵਾਲ ਹੈ ਵੀ ਜੇ ਤੁਹਾਨੂੰ ਅਸੀਂ ਸਵਾਲ ਕਰ ਲਏ ਆ
ਪਾਣੀ ਪਾਣੀ
ਹਾਂਜੀ ਹਾਂਜੀ।
ਤੇ ਕੀ ਗੱਲ ਸਵਾਲ ਕੀਤਿਆਂ ਵਿਕਾਸ ਰੁਕੂਗਾ ਸਾਡੀ ਆ ਚੰਡੀਗੜ੍ਹ ਵਾਲੀ ਸੜਕ ਰੁਕੂਗੀ?
ਨਹੀਂ ਬਿਲਕੁਲ ਨਹੀਂ ਰੁਕੂ, ਕਿਉਂ ਰੁਕੂਗੀ? ਇਹਦਾ ਕੀ ਸਵਾਲ
ਫਿਰ ਤੁਹਾਡੇ ਸਮਰਥਕ ਸਵੇਰ ਦਾ ਆ ਕੇ ਸਾਡੇ ਨਾਲ ਤਕਰਾਰ ਕਰਦੇ ਆ ਵੀ ਤੁਸੀਂ ਵਿਰੋਧ ਕਰਦੇ ਜੇ।
ਮੇਰੇ ਨਾਲ? ਨਹੀਂ ਨਹੀਂ ਨਹੀਂ, ਉਹ ਗੁਰੂ, ਉਹ ਵੀਰ ਜੀ ਉਹ ਵੀ ਤੁਹਾਡੇ ਹੀ ਆ ਮਹਾਰਾਜ, ਮੈਂ ਵੀ ਤੁਹਾਡਾ ਹੀ ਆ, ਤੁਸੀਂ ਮੇਰੇ ਜੇ ਮੈਂ ਤੁਹਾਡਾ।
ਆ ਜਿਨ੍ਹਾਂ ਨੇ ਤੁਹਾਨੂੰ ਸੱਦਿਆ, ਜਿਨ੍ਹਾਂ ਨੇ ਤੁਹਾਨੂੰ ਸੱਦਿਆ ਵਾ। ਔਰ ਨੰਬਰ ਦੋ,
ਨਹੀਂ ਤੁਸੀਂ ਤੁਸੀਂ
ਉਹਨਾਂ ਨੂੰ ਸਮਝ।
ਇੱਕ ਮਿੰਟ, ਆਹ ਗਲੀ ਪਿਛਲੀ ਚੱਲ ਜਾਓ।
ਇੰਜ ਕਰੋ, ਤੁਸੀਂ ਇੰਜ ਕਰੋ, ਪਹਿਲਾਂ ਉਹ ਉਹ ਵੀ ਆਪਣੇ, ਤੁਸੀਂ ਵੀ ਆਪਣੇ, ਜਿਹੜਾ ਤੁਹਾਡਾ ਕੋਈ ਕੰਮ ਰੁਕਿਆ ਪਹਿਲਾਂ ਮੈਨੂੰ ਉਹ ਦੱਸੋ, ਉਹ ਕਰਾਈਏ।
ਮੈਂ ਕਿਹਾ ਜੀ
ਹਾਂਜੀ,
ਇਹ ਸਾਂਝੇ ਕੰਮ ਆ, ਤੁਸੀਂ ਇਕੱਲਿਆਂ ਦਾ ਥੋੜਾ ਲੰਘਣਾ, ਚੰਨਣੇ ਵਾਲੀ ਸੜਕ ਤੇ
ਇੱਕ ਮਿੰਟ ਜੀ, ਚਲੋ
ਚਲੋ ਇੱਕ
ਸਾਰਿਆਂ ਲੰਘਣਾ।
ਮੇਰੀ ਗੱਲ ਤਾਂ ਸੁਣੋ, ਸੁਣੋ ਮੇਰੀ ਗੱਲ
ਇੱਕ ਗੱਲ,
ਹਾਂਜੀ, ਕੀ ਹਾਲ ਜੇ?
ਸੁਣ ਲਓ
ਠੀਕ ਹੋ ਜੀ?
ਗਿੱਲ ਸਾਹਿਬ।
ਸੜਕ ਦਾ ਜ਼ਰੂਰ ਕਰਵਾ।
ਚਲੋ ਜਿਹੜਾ ਵਿਕਾਸ ਹੁੰਦਾ ਸੀ ਆਨੇ ਵੀ ਚੰਗਾ ਸੜਕਾਂ ਪੱਕੀਆਂ ਬਣਨ।
ਹਾਂ ਹੋ ਗਈ ਹੋ ਗਈ, ਮੈਂ ਕਰ ਆਇਆ ਅੱਜ। ਇਹੋ ਹੀ ਨਾ ਚੰਨਣ ਵਾਲੀ?
ਹਾਂ, ਇਹ ਹੋਈ
ਇਹੀ ਆ।
ਹਾਂ ਕਰਦੇ ਨੇ, ਕੋਈ ਕਰੀਏ
ਸੁਣੋ, ਆਹ ਜਿਹੜੀ ਸੜਕ ਆ ਪਿੱਛੇ ਗਲੀ,
ਇਹ ਗਾਂ ਵੀ ਲੰਘ ਜੋ ਮਜੀਠੇ ਨੂੰ ਜਾਂਦੀ ਆ।
ਇਹਨੂੰ ਨਿਕਲਣਾ ਵੇਖ ਲੈਨੇ,
ਆ ਮਜੀਠੇ ਨੂੰ ਜਾਂਦੀ ਹੈ।
ਮੈਂ ਕਿਹਾ ਨਾ ਚਲੋ ਮੈਨੂੰ ਗਾਲਾਂ ਤੋਂ ਫਿਰ ਮੁੱਦਾ ਰੋਲ ਜਾਣਾ।
ਸਾਰੀਆਂ ਕਰਦਾ ਪ੍ਰਧਾਨ ਜੀ ਜਿਹੜੀਆਂ ਗੱਲਾਂ ਆਪਾਂ ਨੂੰ ਜਿੰਨੇ ਕੁ ਪੈਸੇ ਆਪਾਂ ਠੋਕੀ ਜਾਣੇ ਧੜਾ ਧੜਾ ਉਹਨੇ ਇੱਧਰ।
ਚਲੋ ਜੀ ਇੱਕ ਮਿੰਟ, ਆਹ ਜਿਹੜੀ ਗਲੀ ਬਣੀ ਹੈ ਇੱਧਰ ਦੀ, ਆਹ ਦੋ ਨੰਬਰ ਪਿੱਛੇ ਆ, ਤਿੰਨ ਨੰਬਰ, ਉਹਦੇ ਵਿੱਚ ਪੰਦਰਾਂ ਫੁੱਟ ਬਾਜ਼ਾਰ ਸੀ।
ਹਾਂਜੀ
ਅਸੀਂ ਸਰਪੰਚ ਨੂੰ ਰਿਕੁਐਸਟ ਕੀਤੀ ਸੀ ਵੀ ਇੱਥੇ ਸੱਠ ਐਮ ਐਮ ਦੀ ਨਾਲ ਆ, ਅੱਸੀ ਦੀ ਲਾ, ਇੱਥੇ ਲੱਗਣੀਆਂ ਟਰਾਲੀਆਂ।
ਹਾਂ ਵੱਡੀਆਂ ਉਹ ਲੱਗੀਆਂ ਲੱਗੀਆਂ।
ਆਂਦਾ ਵੀ ਨਹੀਂ, ਉੱਤੋਂ ਪਾਸ ਹੀ ਇਹ ਹੋ ਰਹੀ ਆ, ਤੇ ਪ੍ਰਚਾਰ ਕਰ ਦਿੱਤਾ ਗਿਆ ਵੀ ਇਹ ਬਾਜ਼ਾਰ ਰੋਕਦੇ ਅਸੀਂ, ਪਰ ਪਛਾਣ ਗਏ। ਚਲੋ ਕਿਉਂ ਫਿਰ ਰੋਕਣਾ, ਜੋ ਲੱਗਦਾ ਲੱਗ ਜੇ। ਆ ਕੇ ਹੁਣ ਔਨ ਗਰਾਊਂਡ ਜਾ ਕੇ ਚੈੱਕ ਕਰ ਲਓ, ਸਾਰੀ ਟਾਇਲ ਟੁੱਟ ਗਈ ਆ।
ਟੁੱਟ ਗਈ।
ਇੱਕ ਸਰਪੰਚੀ ਦਾ ਕੱਢੇ ਕਮ ਸੋ ਕਮ।
ਨਹੀਂ, ਇਹ ਇਹਨੇ ਸਰਜੀਤ ਨੇ ਲਾਈਆਂ?
ਆਹੋ, ਇਹਨੇ ਆ ਜੇ ਹੋਣ ਲੱਗੀਆਂ ਪੰਜ ਛੇ ਮਹੀਨੇ ਹੋਏ।
ਬੰਦ ਤੋਂ ਬਾਅਦ?
ਹਾਂਜੀ।
ਇਹਦੇ ਬੰਦ ਤੋਂ ਬਾਅਦ ਚਾਰ ਮਹੀਨੇ ਹੋਏ।
ਇੰਨੇ ਹੀ ਲਾਈਆਂ। ਤੇ ਅਸੀਂ ਕਹਿੰਦੇ ਵੀ ਗ੍ਰਾਂਟ ਕੋਈ ਪਾਉਂਦੀ ਹੈ ਗਵਰਨਮੈਂਟ ਜਾਂ ਨਹੀਂ ਪਾਉਂਦੀ?
ਸੈਕਟਰੀ ਪੁੱਛੋ ਕਿੱਥੇ ਆ, ਪੰਚਾਇਤ ਸੈਕਟਰੀ।
ਆ ਗਿਆ ਹੁਣ ਗਰਾਊਂਡ ਵੇਖ ਲਓ, ਚੈੱਕ ਕਰ ਲਓ ਜੇ ਸਾਨੂੰ ਲੱਗਦਾ ਤਾਂ। ਇੱਕ ਸਰਪੰਚੀ ਦਾ ਕੱਢੇ ਕਮ ਸੋ ਕਮ।
ਮਨਜੋਤ, ਮਨਜੋਤ ਨੂੰ ਬੁਲਾਓ।
ਪਤਾ ਕੀ ਹੋਇਆ ਜੀ, ਉਹ ਨਰੇਗਾ ਪਾਸ ਹੋਇਆ, ਨਰੇਗਾ ਸੱਠ ਐਮਐਮ ਸੱਠ ਐਮਐਮ
ਨਹੀਂ ਪਰ ਇਹ
ਨਹੀਂ, ਪਰ ਉਹ ਪੰਦਰਾਂ ਫੁੱਟ ਦੇ ਬਾਜ਼ਾਰ 'ਚ ਕਿਉਂ ਲਾਉਂਦੇ ਨਰੇਗਾ 'ਚ?
ਗਿੱਲ ਸਾਹਿਬ,
ਪ੍ਰੋਬਲਮ ਇਹ ਹੈਗੀ ਨਾ ਕਿ ਹੁਣ ਟੁੱਟ ਗਈਆਂ ਤੇ ਆਪਾਂ ਨੂੰ ਫਾਇਦਾ ਕੀ ਹੋਇਆ ਉਹਦਾ? ਉਹਦਾ ਨੁਕਸਾਨ ਹੋ ਗਿਆ ਆਪਣਾ।
ਚਲੋ ਮੰਨ ਲਓ ਨਰੇਗਾ 'ਚ ਤੇ ਦੂਜੀ ਗ੍ਰਾਂਟ 'ਚ ਪਾ ਲਓ। ਸਾਢੇ ਤਿੰਨ ਸਾਲ ਹੋ ਗਏ, ਕਿੰਨੀਆਂ ਗ੍ਰਾਂਟਾਂ ਪਾਈਆਂ ਗਵਰਨਮੈਂਟ ਨੇ?